ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਜ਼ਿਲ੍ਹਾ gurdaspur ਦੇ ਪਿੰਡ singhpura ਤੋਂ ਆ ਰਹੀ ਹੈ, ਜਿੱਥੇ ਕਿ singhpura ਦੇ ਰਹਿਣ ਵਾਲੇ 45 ਸਾਲਾ ਪਰਮਜੀਤ ਸਿੰਘ ਦੀ ਦੁਬਈ ਦੇ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਰਮਜੀਤ, ਜਿਨ੍ਹਾਂ ਦੀ ਕਿ ਉਮਰ 45 ਸਾਲ ਸੀ, ਉਹ ਕੰਮ ਦੇ ਲਈ ਦੁਬਈ ਦੇ ਵਿੱਚ ਗਏ ਸਨ। ਤਾਂ ਜਦੋਂ ਉਹ ਕੰਮ ਕਰਨ ਲਈ ਆਪਣਾ ਕਾਰਡ ਪੰਚ ਕਰਨ ਲੱਗਦੇ ਨੇ ਤਾਂ ਤੁਰੰਤ ਉਹਨਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਤੋਂ ਬਾਅਦ ਕਿ ਉਹਨਾਂ ਨੂੰ ਐਡਮਿਟ ਕਰਾਇਆ ਜਾਂਦਾ ਹੈ ਤਾਂ ਉਹਨਾਂ ਦੀ ਉੱਥੇ ਮੌਤ ਹੋ ਜਾਂਦੀ ਹੈ। ਪਰਮਜੀਤ ਦੀ ਮੌਤ ਪਿਛਲੇ ਬੁੱਧਵਾਰ ਨੂੰ ਹੋ ਗਈ ਸੀ, ਪਰ ਪਰਿਵਾਰ ਨੂੰ 2 ਦਿਨ ਬਾਅਦ ਪਤਾ ਲੱਗਿਆ ਹੈ। ਤਾਂ ਇਸ ਮੌਕੇ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਪਰਿਵਾਰ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਸੀ, ਸੁਣਾਉਂਦੇ ਹਾਂ ਤੁਹਾਨੂੰ।
ਪਰਮਜੀਤ ਸਿੰਘ ਉਹਦਾ ਨਾਂ ਸੀ। 29 ਤਰੀਕ ਤੇ ਮੈਂ ਘਲਾਇਆ, ਬੜਾ ਖੁਸ਼ ਹੋ ਕੇ ਗਿਆ ਵਾ ਘਰੋਂ। ਮੁੜ ਕੇ 30 ਤੇ ਵੀ ਮੈਂ ਫੋਨ ਕੀਤਾ, 31 ਤੇ ਵੀ ਕੀਤਾ, 1 ਤੇ ਵੀ ਕੀਤਾ, 2 ਤੇ ਵੀ ਕੀਤਾ, ਤੀਜੇ ਤੇ ਮੁੱਕ ਗਿਆ ਤਰੀਕ ਤੇ ਸ਼ਾਮਾਂ ਨੂੰ। ਮੈਂ ਅਟੈਕ ਆਂਦੇ ਸਿਰ ਦਾ ਹੋ ਗਿਆ, ਮੈਨੂੰ ਦੱਸਿਆ ਨਹੀਂ ਇਹਨਾਂ ਨੇ, ਉਦਣ ਦਾ ਹੀ ਅਟੈਕ ਹੋ ਗਿਆ 3 ਤਰੀਕ ਦਾ ਹੀ। ਮੈਂ ਬਹੁਤ ਗਰੀਬਣੀ ਹੋ ਗਈ, ਮੈਂ ਨਾ ਗਰੀਬ ਮਾਰ ਬੜੀ ਹੋ ਗਈ। ਮੈਂ ਕੀ ਕਰ ਸਕਦੀ ਹੁਣ, ਬੱਚਿਆਂ ਨੂੰ ਕਿੱਦਾਂ ਪੜ੍ਹਾਊਂ?
ਭੈਣ ਜੀ, ਕਿੰਨੇ ਬੱਚੇ ਉਹਨਾਂ ਦੇ?
ਮੇਰੇ ਬੱਚੇ ਦੇ ਤਿੰਨ ਵਾ, ਦੋ ਬੇਟੀਆਂ ਇੱਕ ਬੇਟਾ। ਬੇਟੀ ਦਾ ਹੁਣ ਸ਼ਾਦੀ ਕੀਤੀ ਹੈ ਜੇ, ਉਹ ਵੀ 10 ਲੱਖ ਸਿਰ ਚੜਿਆ। ਅਜੇ ਤੇ 10 ਦਿਨ ਵੀ ਨਹੀਂ ਹੋਏ ਗਏ ਨੂੰ, ਮੇਰੇ ਕਿੰਨੇ ਲਾਉਣੇ ਆ ਉਹ ਵੀ ਪੈਸੇ। ਬੇਟਾ ਇੱਕ ਪੜ੍ਹਦਾ, ਫੋਰਥ ਕਲਾਸ ਚ ਪੜ੍ਹਦਾ ਵਾ, ਬੇਟੀ ਪੜ੍ਹਦੀ ਛੋਟੀ ਆ, 17 ਸਾਲਾਂ ਦੀ ਆ, ਇਹ 11ਵੀਂ ਚ ਕਲਾਸ ਚ ਪੜ੍ਹਦੀ ਆ। ਸਰਕਾਰ ਨੂੰ ਆਪ ਹੀ ਚਾਹੀਦਾ, ਵੇਖੋ ਮੇਰੀਆਂ ਹਾਲਤਾਂ ਕੀ ਹੋਈਆਂ ਵਾ।
ਸਰ ਜੀ, ਮੇਰੇ ਬ੍ਰਦਰ ਨੇ ਸਾਨੂੰ ਬੁੱਧਵਾਰ ਸ਼ੁੱਕਰਵਾਰ ਨੂੰ ਪਤਾ ਲੱਗਾ ਸੀਗਾ ਤੇ ਮੌਤ ਉਹਨਾਂ ਦੀ ਬੁੱਧਵਾਰ ਦੀ ਹੋ ਚੁੱਕੀ ਆ ਸੁਬਾਹ 6:30 ਵਜੇ ਦੀ। ਉਹ ਗਏ ਸੀਗੇ, ਡਿਊਟੀ ਗਏ ਸੀਗੇ ਤੇ ਜਦੋਂ ਉਹਨਾਂ ਕਾਰਡ ਆਪਣਾ ਪੰਚ ਕੀਤਾ ਤੇ ਉੱਥੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ। ਤੇ ਫਿਰ ਉਹ ਉੱਥੋਂ ਅੰਬੈਸੀ ਵਾਲਿਆਂ ਫੋਨ ਕੀਤਾ ਇੱਥੇ gurdaspur ਡੀਸੀ ਨੂੰ, ਡੀਸੀ ਨੇ ਧਾਰੀਵਾਲ, ਧਾਰੀਵਾਲ ਫਿਰ ਉਹਨਾਂ ਸਰਪੰਚ ਨੂੰ ਕੀਤਾ। ਸਰਪੰਚ ਸਾਨੂੰ ਘਰ ਦੱਸ ਕੇ ਗਿਆ ਸ਼ੁੱਕਰਵਾਰ ਨੂੰ, ਸਾਨੂੰ ਸ਼ੁੱਕਰਵਾਰ ਨੂੰ ਪਤਾ ਲੱਗਾ ਜੇ। ਤੇ ਮੈਂ ਭਗਵੰਤ ਮਾਨ ਸਾਹਿਬ ਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੀ ਜਿਹੜੀ ਲਾਸ਼ ਆ ਛੇਤੀ ਤੋਂ ਛੇਤੀ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਅੱਗੇ ਵੀ ਇਹਨਾਂ ਨੇ ਬਹੁਤ ਮਦਦ ਕੀਤੀ ਆ ਦੁਨੀਆ ਦੀ। ਤੇ ਬਾਕੀ ਆ ਸਾਡੀ ਭਾਬੀ ਆ ਵਿਚਾਰੀ, ਛੋਟੇ ਛੋਟੇ ਉਹਦੇ ਬੱਚੇ ਨੇ, ਤੇ ਇਹਨਾਂ ਦਾ ਕੁਛ ਸੋਚਿਆ ਜਾਵੇ, ਕਿਤੇ ਨਾ ਕਿਤੇ ਮਾੜੀ ਮੋਟੀ ਕੋਈ ਨੌਕਰੀ ਦਿੱਤੀ ਜਾਵੇ ਜਾਂ ਕੋਈ ਪੈਸੇ ਨਾਲ ਹੈਲਪ ਕੀਤੀ ਜਾਵੇ। ਤੇ ਹੋਰ ਵੀ ਮੇਰੇ ਸਾਊਦੀ ਰਹਿੰਦੇ ਨੇ ਵੀਰ, ਸਾਡਾ ਇੱਕ ਗਰੁੱਪ ਚੱਲਦਾ, ਜੱਸੀ ਵੀਰ ਗਰੁੱਪ ਚਲਾਉਂਦਾ ਵਾ, ਬੜੀ ਗਰੀਬਾਂ ਦੀ ਹੈਲਪ ਕਰਦਾ ਉਹ। ਤੇ ਉਹ ਮੇਰਾ ਵੀਰ ਵੀ ਮੇਰੀ ਆਵਾਜ਼ ਸੁਣੇ ਤਾਂ ਵੱਧ ਤੋਂ ਵੱਧ ਮੇਰਾ ਭਰਾ ਹੈਲਪ ਕਰੇ ਸਾਡੀ ਭਾਬੀ ਦੀ। ਅਸੀਂ ਗਰੀਬ ਬੰਦੇ ਆ, ਮਸਾਂ ਸਾਡੇ ਸਾਰਿਆਂ ਦੀ ਰੋਜੀ ਰੋਟੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਜੀ, ਇਹ ਸਾਡਾ ਪਰਿਵਾਰ ਆ, ਇਹ ਸਾਡਾ ਬੱਚਾ ਸੀ, ਉਹ ਬੱਚਾ ਰਹਿੰਦਾ ਸੀ ਜੀ ਦੁਬਈ 'ਚ। ਬੱਚੇ ਦੀ ਦੁਬਈ 'ਚ ਡੈਥ ਹੋ ਗਈ ਆ।
ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਉਹ ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ, ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ, ਨਾ ਪੈਲੀ ਨਾ ਬੰਨਾ। ਜਦੋਂ ਉਹਦੇ ਆਸਰੇ ਨਾਲ ਬੈਠੀ ਸੀ, ਇਹ ਉਡੀਕਾਂ ਕਰਦੀ ਸੀ ਵੀ ਮੇਰੇ ਘਰ ਪੈਸੇ ਆਉਣ ਤਾਂ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, NRI ਵੀਰਾਂ ਕੋਲ ਮਦਦ ਕਰਨੇ ਆ, ਮੰਗਦੇ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਆਪਣੇ ਪੰਜਾਬ ਵਿੱਚ ਬੜੇ ਬੜੇ ਦਾਨੀ ਨੇ, ਅਸੀਂ ਉਹਨਾਂ ਅਗਾੜੀ ਵੀ ਅਰਦਾਸ ਬੇਨਤੀ ਕਰਨੇ ਆ ਵੀ ਭਰਾ, ਇਹ ਗਰੀਬਣੀ ਦੀ ਮਦਦ ਕੀਤੀ ਜਾਵੇ। ਜਗਰੂਪ ਕੋ ਮੈਂ ਬੇਨਤੀ ਕਰਨਾ, ਜਗਰੂਪ ਭਾਜੀ, ਇਹ ਬਹੁਤ ਗਰੀਬ ਪਰਿਵਾਰ ਆ, ਤੁਸੀਂ ਵੱਧ ਤੋਂ ਵੱਧ ਮਦਦ ਕਰਿਓ।